ਕਾਂਗਰਸ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਲੁਧਿਆਣਾ ਜਾ ਕੇ ਲੋਕ ਸਭਾ ਦੀਆਂ ਚੋਣਾਂ ਲੜੀਆਂ ਤੇ ਉੱਥੋਂ ਵੱਡੀ ਜਿੱਤ ਹਾਸਲ ਕੀਤੀ ਹੈ। ਤਾਂ ਉਸ ਦੇ ਨਾਲ ਹੀ ਜੇਕਰ ਗੱਲ ਕਰਦੇ ਹਾਂ ਲੋਕ ਸਭਾ ਫਿਰੋਜ਼ਪੁਰ ਸੀਟ ਦੀ, ਤਾਂ ਇੱਥੋਂ ਵੀ ਕਾਂਗਰਸ ਦੇ ਜੋ ਉਮੀਦਵਾਰ ਸ਼ੇਰ ਸਿੰਘ ਘਬਾਇਆ ਸਨ, ਤਾਂ ਉਹਨਾਂ ਨੇ ਜਿੱਤ ਹਾਸਲ ਕੀਤੀ ਹੈ। ਤਾਂ ਉਹਨਾਂ ਦੀ ਖੁਸ਼ੀ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਦੇ ਜੋ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਉਹਨਾਂ ਦੇ ਜੱਦੀ ਘਰ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਆ, ਲੱਡੂ ਵੰਡੇ ਜਾ ਰਹੇ ਨੇ। ਤਾਂ ਟੀਮ ਕਹਿ ਸਕਦੇ ਹਾਂ, ਵਰਕਰ ਤੇ ਟੀਮ ਇੱਥੇ ਮੌਜੂਦ ਨੇ, ਤਾਂ ਖੁਸ਼ੀ ਜੋ ਮਨਾਈ ਜਾ ਰਹੀ ਹੈ, ਤਾਂ ਗੱਲਬਾਤ ਜ਼ਰੂਰ ਕਰਾਂਗੇ। ਵੀਰ ਜੀ, ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਉੱਥੇ ਵੱਡੀ ਜਿੱਤ ਹਾਸਲ ਕੀਤੀ ਲੁਧਿਆਣਾ ਦੇ ਵਿੱਚ, ਤੇ ਜੇਕਰ ਮੁਕਤਸਰ ਦੀ ਇੱਥੋਂ ਲੋਕ ਫਿਰੋਜ਼ਪੁਰ ਸਭਾ ਦੀ ਗੱਲ ਕਰ ਲਈਏ ਤਾਂ ਸ਼ੇਰ ਸਿੰਘ ਘਬਾਇਆ ਨੇ ਜਿੱਤ ਹਾਸਲ ਕੀਤੀ ਹੈ, ਤਾਂ ਕਿਵੇਂ ਦੇਖਦੇ ਹੋ?
ਅੱਜ ਬਹੁਤ ਖੁਸ਼ੀ ਹੈ, ਅੱਜ ਸਾਰੇ ਪੰਜਾਬ ਦੇ ਵਿੱਚ ਖੁਸ਼ੀ ਹੈ। ਤੇਰਾਂ ਸੀਟਾਂ ਤੇ ਪੰਜਾਬ ਕਾਂਗਰਸ ਇਲੈਕਸ਼ਨ ਲੜ ਰਹੀ ਸੀ, ਅੱਜ ਸੱਤ ਸੀਟਾਂ ਕਾਂਗਰਸ ਪਾਰਟੀ ਜਿੱਤ ਕੇ ਗਈ ਹੈ। ਬਹੁਤ ਖੁਸ਼ੀ ਹੈ। ਜਿੱਥੇ ਲੁਧਿਆਣੇ ਵਿੱਚ ਵਰਕਰਾਂ ਦੀ ਖੁਸ਼ੀ ਹੈ, ਕਿਉਂਕਿ ਇੱਕ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਉੱਥੋਂ ਦੇ ਲੋਕਾਂ ਨੇ ਫਤਵਾ ਦਿੱਤਾ, ਉੱਥੋਂ ਦਾ ਉਹਦਾ ਪਿਆਰ ਦੇਖ ਕੇ, ਉਹਦੀ ਮਿਹਨਤ ਦੇਖ ਕੇ। ਉੱਥੇ ਮੁਕਤਸਰ ਦੇ ਵਿੱਚ ਵੀ ਬਹੁਤ ਖੁਸ਼ੀ ਦੀ ਲਹਿਰ ਹੈ, ਕਿਉਂਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਜਿੱਤੇ ਹੈ ਤੇ ਉੱਥੇ ਫਿਰੋਜ਼ਪੁਰ ਦੀ ਸੀਟ ਸਰਦਾਰ ਸ਼ੇਰ ਸਿੰਘ ਘਬਾਇਆ ਜਿੱਤੇ ਹੈ। ਇਸ ਕਰਕੇ ਅੱਜ ਵਰਕਰਾਂ ਦੇ ਵਿੱਚ ਖੁਸ਼ੀ ਪਈ।
ਬੜਾ ਸਮਾਂ ਲੱਗ ਗਿਆ, ਹੁਣ ਸੀਟ ਜਿੱਤੇ ਆ, ਕਿਵੇਂ ਦੇਖਦੇ ਹੋ?
ਬਹੁਤ ਖੁਸ਼ੀ ਹੈ ਜੀ, ਕਿਉਂਕਿ ਪਹਿਲਾਂ ਇੱਥੇ ਅਕਾਲੀ ਦਲ ਹੀ ਕਾਬਜ ਰਿਹਾ, ਉਹ ਹਮੇਸ਼ਾ ਇਲੈਕਸ਼ਨ ਵੇਲੇ ਆਉਂਦੇ ਸੀ, ਵੋਟਾਂ ਲੈ ਜਾਂਦੇ ਸੀ, ਲੋਕਾਂ ਦੇ ਮੁੱਦੇ ਉੱਦਾਂ ਦੇ ਉੱਦਾਂ ਪਏ ਰਹੇ ਸੀ। ਅੱਜ ਸ਼ੇਰ ਸਿੰਘ ਘਬਾਇਆ ਜਿੱਤੇ, ਇੱਕ ਆਮ ਪਰਿਵਾਰ ਚੋਂ ਇੱਕ ਸਰਦਾਰਨ ਬੰਦਾ ਇਲੈਕਸ਼ਨ ਜਿੱਤਿਆ। ਸਾਨੂੰ ਪੂਰਨ ਉਮੀਦ ਹੈ ਵੀ ਸ਼ੇਰ ਸਿੰਘ ਘਬਾਇਆ ਜੋ ਮੁਕਤਸਰ ਹਲਕੇ ਦੀਆਂ ਮੰਗਾਂ ਜਾਂ ਮੁਸ਼ਕਲਾਂ, ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਵਾਂਗੇ।
ਮੁੱਦੇ ਵੀ ਬੜੇ ਨੇ ਮੁਕਤਸਰ ਦੇ, ਜੇਕਰ ਗੱਲ ਕਰ ਲਈਏ ਫਿਰੋਜ਼ਪੁਰ ਹਲਕੇ ਦੇ, ਹਨਾ, ਉੱਥੇ ਵੀ ਸਰਹੱਦੀ ਇਲਾਕਾ ਆ ਗਿਆ, ਕਈ ਮੁੱਦੇ ਨੇ ਮੁਕਤਸਰ ਦੇ, ਕਈ ਮੁੱਦੇ ਨੇ, ਲੱਗਦਾ ਕਿ ਹੁਣ
ਬਿਲਕੁਲ ਹੱਲ ਹੋਣਗੇ ਜੀ, ਅਸੀਂ ਕਰਾਵਾਂਗੇ। ਜਿਹੜੇ ਮੁਕਤਸਰ ਦੇ ਮੁੱਦੇ ਅਸੀਂ ਉਹਨਾਂ ਦੇ ਧਿਆਨ 'ਚ ਲਿਆਵਾਂਗੇ ਔਰ ਜ਼ਰੂਰ ਹੱਲ ਕਰਾਂਗੇ, ਕਿਉਂਕਿ ਲੋਕਾਂ ਨੇ ਬੜੀ ਆਸ ਉਮੀਦ ਦੇ ਨਾਲ, ਕਿਉਂਕਿ ਇੱਕ ਨਵਾਂ ਬਦਲਾਅ ਆਇਆ ਸੀ, ਲੋਕ ਗੁੰਮਰਾਹ ਹੋ ਗਏ ਸੀ, ਲੋਕਾਂ ਨੇ ਅੱਜ ਉਹ ਤੋਂ ਵਾਪਸੀ ਹੋ ਕੇ ਅੱਜ ਕਾਂਗਰਸ ਪਾਰਟੀ ਨੂੰ ਵੋਟਾਂ ਪਾਈਆਂ, ਇੱਕ ਉਮੀਦ ਦੇ ਨਾਲ ਪਾਈਆਂ। ਅਸੀਂ ਉਹ ਪੂਰਨ ਉਮੀਦ ਹੈ ਵੀ ਜੋ ਸ਼ੇਰ ਸਿੰਘ ਘਬਾਇਆ ਨੂੰ ਮੁਕਤਸਰ ਹਲਕੇ ਦੇ ਜੋ ਮੁੱਦੇ ਹੋਣਗੇ ਉਹਨਾਂ ਧਿਆਨ 'ਚ ਲਿਆਵਾਂਗੇ ਔਰ ਉਹਨੂੰ ਪਹਿਲ ਦੇ ਆਧਾਰ ਤੇ ਪੂਰੇ ਕਰਾਵਾਂਗੇ।
ਕਹਿੰਦੇ ਟੀਮ ਤੇ ਵਰਕਰਾਂ ਦਾ ਵੀ ਬੜਾ ਸਹਿਯੋਗ ਹੁੰਦਾ ਨਾ, ਬੜੀ ਮਿਹਨਤ ਲੱਗ ਜਾਂਦੀ ਹੈ, ਤੁਹਾਨੂੰ ਕਿੰਨੀ ਕੁ ਮਿਹਨਤ ਕਰਨੀ ਪਈ ਇਸ?
ਦੇਖੋ, ਕੋਈ ਵੀ ਕੰਮ ਹੈ ਉਹ ਮਿਹਨਤ ਤਾਂ ਕਰਨੀ ਪੈਂਦੀ ਹੈ। ਆਹ ਸਾਡੀ ਟੀਮ ਹੈ, ਸਾਡੀ ਟੀਮ ਨਹੀਂ, ਸਾਡੇ ਪਰਿਵਾਰਕ ਮੈਂਬਰ ਨੇ, ਇਹ ਪਹਿਲੇ ਮੁੱਢਲੇ ਮੈਂਬਰ ਨੇ ਸਾਡੇ ਕਾਂਗਰਸ ਪਾਰਟੀ ਦੇ। ਇਹਨਾਂ ਨੇ ਜੀ ਤੋੜ ਮਿਹਨਤ ਕੀਤੀ ਹੈ, ਆਪਦੇ ਕੋਲੋਂ ਖਰਚਾ ਕਰਕੇ ਘਰ ਘਰ ਗਏ, ਪ੍ਰਚਾਰ ਕੀਤਾ। ਇਹਨਾਂ ਨੇ ਇਹ ਦੇਖਿਆ ਵੀ ਪੰਜਾਬ ਦੇ ਲੋਕ ਠੱਗੇ ਹੋਏ ਮਹਿਸੂਸ ਕਰਦੇ, ਆਪਾਂ ਦੁਬਾਰਾ ਫੇਰ ਕਾਂਗਰਸ ਪਾਰਟੀ ਨੂੰ ਮੁਕਤਸਰ ਹਲਕੇ 'ਚ ਕਾਮਯਾਬ ਕਰਨਾ ਹੈ ਤੇ ਆਪਾਂ ਦੁਬਾਰਾ ਫੇਰ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਲੈ ਕੇ ਆਉਣੀ।
ਜਿਵੇਂ ਇਲੈਕਸ਼ਨਾਂ ਤੋਂ ਪਹਿਲਾਂ ਦੀ ਗੱਲ ਕੀਤੀ ਸੀ ਹਨਾ, ਹਰ ਪਾਰਟੀ ਕਹਿੰਦੀ ਸੀ ਤੇਰਾਂ ਜ਼ੀਰੋ ਤੇਰਾਂ ਜ਼ੀਰੋ, ਖਾਸ ਕਰਕੇ ਭਗਵੰਤ ਮਾਨ ਜੀ ਕਹਿੰਦੇ ਸੀਗੇ ਤੇਰਾਂ ਜ਼ੀਰੋ ਕਰਾਂਗੇ ਇਸ ਵਾਰ ਹਨਾ, ਤੇ ਕਿਵੇਂ ਦੇਖਦੇ ਹੋ ਕਿ ਕਾਂਗਰਸ ਨੂੰ ਵੱਧ ਸੀਟਾਂ?
ਬਿਲਕੁਲ, ਭਗਵੰਤ ਮਾਨ ਕਹਿੰਦੇ ਤੇਰਾਂ ਜ਼ੀਰੋ ਵਾਲਾ ਸੁਪਨਾ ਸੱਚ ਹੋ ਗਿਆ। ਅੱਜ ਤਿੰਨ ਆਮ ਆਦਮੀ ਪਾਰਟੀ ਨੂੰ ਆਈਆਂ, ਉਹਦੇ ਅੱਗੋਂ ਇੱਕ ਲਾ ਕੇ ਲੈ ਗਿਆ ਸਰਦਾਰ ਸੁਖਬੀਰ ਸਿੰਘ ਬਾਦਲ, ਇੱਕ ਉਹ ਲੈ ਗਏ ਤੇ ਜ਼ੀਰੋ ਬੀਜੇਪੀ ਨੂੰ ਹੋ ਗਈ ਤੇ ਸੱਤ ਕਾਂਗਰਸ ਨੂੰ। ਤੇਰਾਂ ਜ਼ੀਰੋ ਵਾਲਾ ਸੁਪਨਾ ਭਗਵੰਤ ਮਾਨ ਜੀ ਦਾ ਲੋਕਾਂ ਨੇ ਪੂਰਾ ਕਰਤਾ ਹੈ। ਹੁਣ ਉਸ ਤੋਂ ਬਾਅਦ ਉਹ ਕਹਿਣਗੇ ਵੀ ਅਸੀਂ ਉਸ ਤੋਂ ਬਾਅਦ ਇੱਕ ਸੌ ਸਤਾਰਾਂ ਤੇ ਜ਼ੀਰੋ ਲੈ ਕੇ ਆਉਣੀਆਂ ਦੋ ਹਜ਼ਾਰ ਸਤਾਈ 'ਚ ਕਹਿਣਗੇ, ਲੈ ਉਹਨਾਂ ਨੂੰ ਜ਼ੀਰੋ ਆਉਣੀ ਹੈ ਇੱਕ ਸੌ ਸਤਾਰਾਂ ਦੇ ਵਿੱਚ ਜਦੋਂ ਸਤਾਈ ਦੇ ਵਿੱਚ ਪ- ਪੰਜਾਬ ਦੇ ਵਿੱਚ ਇਲੈਕਸ਼ਨ ਆਇਆ।
ਕੀ ਲੱਗਦਾ ਕਿ ਜਿਸ ਤਰ੍ਹਾਂ ਦੇ ਨਾਲ ਤੁਸੀਂ ਐਮਪੀ ਬਣੇ ਨੇ ਨਾ, ਦੋ ਮੰਨ ਲਓ ਅ, ਲੁਧਿਆਣੇ ਦੀ ਗੱਲ ਕਰ ਲਈਏ, ਇੱਧਰੋਂ ਸ਼ੇਰ ਸਿੰਘ ਘਬਾਇਆ ਦੀ, ਤੇ ਜਿਹੜਾ ਤੁਹਾਡਾ ਫੰਕਸ਼ਨ ਵੇਖਿਆ ਹੈਗਾ ਉਹ ਬਿਲਕੁਲ ਸਿੰਪਲ ਕੀਤਾ ਜਾ ਰਿਹਾ।
ਇਹ ਸਿੰਪਲ ਇਸ ਕਰਕੇ ਕੀਤਾ ਹੈ ਕਿਉਂਕਿ ਸ਼ਹੀਦਾਂ ਦੇ ਦਿਨ ਚੱਲਦੇ ਨੇ। ਆਪਾਂ ਜਿਸ ਧਰਤੀ ਤੇ ਖੜ੍ਹੇ ਹਾਂ, ਚਾਲੀ ਮੁਕਤਿਆਂ ਦੀ ਪ- ਪਵਿੱਤਰ ਧਰਤੀ ਹੈ ਸ਼੍ਰੀ ਮੁਕਤਸਰ ਸਾਹਿਬ। ਅਕਾਲ ਤਖਤ ਦੇ ਜਥੇਦਾਰ ਸਾਹਿਬ ਦਾ ਬਿਆਨ ਸੀ ਵੀ ਕੋਈ ਵੀ ਸ਼ੋਰ ਸ਼ਰਾਬੇ ਨਾਲ, ਢੋਲ ਢਮੱਕੇ ਨਾਲ, ਰੰਗ ਨਾਲ ਇਹ ਨਾ ਕੀਤਾ ਜਾਵੇ, ਕਿਉਂਕਿ ਛੇ ਤਰੀਕ ਤੱਕ ਸ਼ਹੀਦੀਆਂ ਦੇ ਦਿਨ ਹੈ। ਅਸੀਂ ਇਸ ਕਰਕੇ ਸਾਦਾ ਸਮਾਗਮ ਰੱਖਿਆ, ਪਰ ਅਸੀਂ ਸਾਰਿਆਂ ਨਾਲ ਰਾਏ ਮਸ਼ਵਰਾ ਕਰਕੇ, ਉਮੀਦਵਾਰ ਘੁਬਾਇਆ ਸਾਹਿਬ ਨਾਲ ਰਾਏ ਕਰਕੇ ਅਸੀਂ ਜਲਦ ਕੋਈ ਵਧੀਆ ਸਮਾਗਮ ਕਰਾਂਗੇ ਢੋਲ ਢਮੱਕੇ ਵਾਲਾ, ਤੇ ਮਹਾਰਾਜ ਦਾ ਸ਼ੁਕਰਗੁਜ਼ਾਰ ਵੀ ਕਰਾਂਗੇ, ਉੱਥੇ ਵਰਕਰਾਂ ਦਾ ਧੰਨਵਾਦ ਵੀ ਕਰਾਂਗੇ। ਅਸੀਂ ਜਲਦ ਇਹ ਪ੍ਰੋਗਰਾਮ ਬਣਾ ਰਹੇ ਹਾਂ।
ਪ੍ਰਧਾਨ ਸਾਹਿਬ ਜਦੋਂ ਉੱਥੇ ਗਏ ਸੀ, ਕਹਿੰਦੇ ਆ ਕਿ ਤਾਂ ਇੱਥੇ ਆ ਗਏ ਨੇ, ਇੱਥੋਂ ਚਲੇ ਜਾਣਗੇ। ਹੁਣ ਕੀ ਲੱਗਦਾ ਕਿ ਪ੍ਰਧਾਨ ਸਾਹਿਬ ਉੱਥੇ ਰਹਿ ਕੇ ਦੇਖਣਗੇ ਲੋਕਾਂ ਨੂੰ?
ਦੇਖੋ, ਉੱਥੇ ਜਾਣਾ ਜਾਂ ਇੱਥੇ ਆਉਣਾ ਇਹ ਕੋਈ ਖਾਸ ਗੱਲ ਨਹੀਂ। ਉਹ ਪੰਜਾਬ ਦਾ ਪ੍ਰਧਾਨ, ਉਹ ਸਾਰੇ ਪੰਜਾਬ ਦੇ ਕੋਨੇ ਜਾ ਰਹੇ। ਅੱਜ ਉਹ ਚੰਡੀਗੜ੍ਹ ਬੈਠਾ ਪੰਜਾਬ ਪ੍ਰਧਾਨਗੀ ਚਲਾ ਰਿਹਾ ਸੀ, ਮੁਕਤਸਰ ਕਿਹੜਾ ਆ ਨਹੀਂ ਰਿਹਾ ਸੀ, ਆਪਦਾ ਹਲਕਾ ਗਿੱਦੜਬਾਹਾ ਕਰਦੇ। ਇਹ ਤਾਂ ਕਹਿਣ ਨੂੰ ਹੁੰਦਾ, ਜਿਹਨੇ ਕੰਮ ਕਰਨਾ ਉਹਨੂੰ ਪੰਜਾਬ 'ਚ ਜਿੱਥੇ ਮਰਜ਼ੀ ਗੱਲਾਂ ਹੁੰਦੀਆਂ। ਉਹ ਲੁਧਿਆਣਾ ਵੀ ਪੂਰਾ ਸਮਾਂ ਦੇਣਗੇ, ਉਹ ਪਾਰਟੀ ਦਾ ਮੁਖੀ ਕਰਨ, ਪਾਰਟੀ ਦੇ ਪ੍ਰਧਾਨ ਹੋਣ ਕਰਨ, ਪਾਰਟੀ ਦੇ ਸੰਗਠਨ ਵਾਸਤੇ ਪੂਰਾ ਸਮਾਂ ਦੇਣਗੇ, ਗਿੱਦੜਬਾਹਾ ਹਲਕੇ ਵਾਸਤੇ ਵੀ ਸਮਾਂ ਦੇਣਗੇ। ਤੇ ਵਰਕਰਾਂ ਨੂੰ ਜੇ ਜਿਹਨੇ ਕੰਮ ਆ, ਕਦੇ ਮੁਕਤਸਰ ਆ ਗਏ ਤੇ ਕਦੇ ਲੁਧਿਆਣੇ ਚਲੇ ਗਏ, ਕੰਮ ਕਦੇ ਰੁਕਦੇ ਨਹੀਂ।
ਕਿਵੇਂ ਦੇਖਦੇ ਹੋ ਵੀਰ ਜੀ, ਅੱਜ ਫਿਰੋਜ਼ਪੁਰ ਤੋਂ ਲਾ ਲਈਏ ਜਾਂ ਲੁਧਿਆਣੇ ਤੋਂ ਲਾ ਲਈਏ ਸੀਟਾਂ, ਵੱਡੀ ਜਿੱਤ ਹਾਸਲ ਪੰਜਾਬ ਪ੍ਰਧਾਨ ਨੇ?
ਬਹੁਤ ਖੁਸ਼ੀ ਦੀ ਗੱਲ ਸਾਡੇ ਮੁਕਤਸਰ ਵਾਸੀਆਂ ਵਾਸਤੇ ਕਿ ਮੁਕਤਸਰ ਦੇ ਜੰਮਪਲ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਲੁਧਿਆਣਾ ਤੋਂ। ਅਸੀਂ ਸਾਰੇ ਹੀ ਸਾਡੇ ਸਤਿਕਾਰਯੋਗ ਬਾਈ ਭੀਨਾ ਬਰਾੜ ਜੀ ਦੀ ਅਗਵਾਈ ਵਿੱਚ ਸਾਰਿਆਂ ਨੇ ਆਪਣੇ ਭਰਾਵਾਂ ਨੇ ਰਲ ਕੇ ਇੱਥੇ ਵਰਕਰਾਂ ਨਾਲ ਖੁਸ਼ੀ ਸਾਂਝੀ ਕੀਤੀ।
ਕਿਵੇਂ ਦੇਖਦੇ ਹੋ ਵੀ?
ਇੱਕ ਬਾਈ ਜੀ, ਅਸੀਂ ਰਾਜੇ ਵੜਿੰਗ ਦੀ ਇੱਕ ਸਿਫਤ ਗਿਣਦੇ ਆ ਜੀ, ਝੂਠ ਨਹੀਂ ਬੋਲਦੇ। ਅਕਾਲੀ ਦਲ ਨੇ ਕਿਹਾ ਸੀ ਤੇਰਾਂ ਜ਼ੀਰੋ ਜੀ, ਭਗਵੰਤ ਮਾਨ ਸਾਹਿਬ ਨੇ ਕਿਹਾ ਤੇਰਾਂ ਜ਼ੀਰੋ, ਰਾਜੇ ਵੜਿੰਗ ਨੇ ਪਹਿਲੇ ਦਿਨ ਤੋਂ ਕਿ ਸੱਤ ਤੋਂ ਅੱਠ ਸੀਟਾਂ ਕਾਂਗਰਸ ਨੂੰ ਕਹੀਆਂ ਸੀ ਤੇ ਸੱਤ ਹੀ ਆਈਆਂ ਜੀ। ਰਾਜਾ ਅਮਰਿੰਦਰ ਸਿੰਘ ਰਾਜਾ ਵੜਿੰਗ ਝੂਠ ਨਹੀਂ ਬੋਲਦਾ ਕਦੇ, ਇਹ ਸੱਚ ਹੋ ਗਿਆ, ਪੰਜਾਬ ਨੂੰ ਸੱਚ ਬੋਲਿਆ ਸੀ ਤੇ ਸੱਤ ਹੀ ਆਈਆਂ ਜੀ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਫਿਰ?
ਬਹੁਤ ਖੁਸ਼ੀ ਹੈ ਜੀ, ਸਾਡਾ ਪ੍ਰਧਾਨ ਰਾਜਾ ਵੜਿੰਗ ਸਾਹਿਬ ਗੱਪ ਨਹੀਂ ਬੋਲਦੇ ਕਿਤੇ ਜਾ ਕੇ, ਨਾ ਲੁਧਿਆਣੇ ਬੋਲਣ ਨਾ ਪੰਜਾਬ 'ਚ ਬੋਲਣ, ਗੱਪ ਨਹੀਂ ਬੋਲਦੇ। ਇਹ ਸੱਚ ਹੋ ਗਿਆ। ਹਰ ਪਾਰਟੀ ਗੱਪ ਬੋਲਦੀ ਆ, ਉਹਨੇ ਸੱਚ ਦਾ ਸੱਚ ਹੀ ਦੱਸਿਆ ਵੀ ਇੰਨੀਆਂ ਸੀਟਾਂ ਆਉਣੀਆਂ, ਉਨੀਆਂ ਹੀ ਆਈਆਂ। ਭਗਵੰਤ ਮਾਨ ਸਾਹਿਬ ਵੀ ਕਹਿੰਦੇ ਸੀ ਤੇਰਾਂ ਆਉਣਗੀਆਂ, ਸੁਖਬੀਰ ਸਿੰਘ ਬਾਦਲ ਵੀ ਤੇਰਾਂ ਕਹਿੰਦੇ ਸੀ, ਅਮਰਿੰਦਰ ਸਿੰਘ ਰਾਜਾ ਵੜਿੰਗ ਸੀ ਇਕੱਲਾ ਜਿਹੜਾ ਸੱਤ ਤੋਂ ਅੱਠ ਸੀਟਾਂ ਕਹਿੰਦੇ ਤੇ ਸੱਤ ਹੀ ਆਈਆਂ।
ਤਾਂ ਹੋਰ ਵੀ ਸਾਡੇ ਇੱਥੇ ਟੀਮ ਦੇ ਮੈਂਬਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਖੁਸ਼ੀ ਆ, ਤੁਸੀਂ ਦੇਖ ਸਕਦੇ ਹੋ ਕਿ ਲੱਡੂ ਜੋ ਵੰਡ ਕੇ ਜੋ ਖੁਸ਼ੀ ਆ ਉਹ ਮਨਾਈ ਜਾ ਰਹੀ ਆ। ਬਾਤ ਕਰਦੇ ਹਾਂ ਜੀ, ਕਿਵੇਂ ਦੇਖਦੇ ਹੋ ਲੁਧਿਆਣੇ ਤੋਂ ਬੜੀ ਵੱਡੀ ਜਿੱਤ ਦੇ ਨਾਲ ਅ, ਪ੍ਰਧਾਨ ਨੇ ਹਾ- ਜਿੱਤ ਹਾਸਲ ਕੀਤੀ ਆ, ਤੇ ਜੇਕਰ ਫਿਰੋਜ਼ਪੁਰ ਦੀ ਗੱਲ ਕਰ ਲਈਏ ਤਾਂ ਸ਼ੇਰ ਸਿੰਘ ਘਬਾਇਆ ਨੇ ਜਿੱਤ ਹਾਸਲ ਕੀਤੀ ਹੈ।
ਬਿਲਕੁਲ ਜੀ, ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਸਭ ਨੂੰ ਵਧਾਈ ਦਿੰਦੀ ਹਾਂ, ਲੁਧਿਆਣਾ ਵਾਸੀਆਂ ਨੂੰ ਵੀ ਤੇ ਲੋਕ ਸਭਾ ਹਲਕਾ ਜਿਹੜਾ ਆਪਣਾ ਕੰਸਟੀਚੁਐਂਸੀ ਹੈਗੀ ਹੈ ਫਿਰੋਜ਼ਪੁਰ ਨੂੰ। ਸਾਰੇ ਸਾਰੇ ਵਧਾਈ ਦੇ ਪਾਤਰ ਹੈ ਜੀ। ਸਭ ਵਰਕਰਾਂ ਨੇ ਬਹੁਤ ਮਿਹਨਤ ਕੀਤੀ ਹੈ। ਸੋ ਮੈਂ ਸਭ ਨੂੰ ਹੀ ਵਧਾਈ ਦੇਣਾ ਚਾਹੁੰਦੀ ਹਾਂ, ਸਪੈਸ਼ਲੀ ਲੁਧਿਆਣਾ ਵਾਸੀਆਂ ਨੂੰ ਬਹੁਤ ਜ਼ਿਆਦਾ, because ਉਹਨਾਂ ਨੇ ਕਈ ਲੋਕਾਂ ਦੇ ਕਹਿਣ ਤਰ੍ਹਾਂ, ਬੜੇ ਲੀਡਰਾਂ ਨੇ ਕਿਹਾ ਸੀ ਕਿ ਜਿਹੜਾ ਰਾਜਾ ਵੜਿੰਗ ਆ ਉਹ ਬਾਹਰ ਦਾ ਹੈਗਾ, ਮਤਲਬ ਕਿ ਲੁਧਿਆਣੇ ਦੇ ਨਹੀਂ ਆ, ਪਰ ਲੋਕਾਂ ਨੇ ਇਹ ਵਿਸ਼ਵਾਸ ਦਿਵਾਤਾ ਵੋਟਾਂ ਪਾ ਕੇ ਅਤੇ ਉਹਨਾਂ ਨੂੰ ਜਿਤਾ ਕੇ ਕਿ ਜੋ ਰਾਜਾ ਵੜਿੰਗ ਹੈ ਨਾ ਜੀ, ਉਹ ਬਹੁਤ ਹੀ ਗਰਾਊਂਡ ਲੈਵਲ ਦਾ ਲੀਡਰ ਹੈ ਅਤੇ ਉਹਨਾਂ ਨੂੰ ਅਸੀਂ ਤਾਂ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ ਕਿਉਂਕਿ ਅਸੀਂ ਲੋਕਲ ਮੁਕਤਸਰ ਸਾਹਿਬ ਤੋਂ ਹਾਂ। ਸੋ ਉਹ ਬਹੁਤ ਹੀ ਨੇਕ ਅਤੇ ਬਹੁਤ ਹੀ ਚੰਗੀ ਸ਼ਖਸੀਅਤ ਹੈ। ਸਾਰੇ ਭਲੀ ਭਾਂਤੀ ਸਭ Muktsar ਹਲਕਾ ਉਹਨਾਂ ਨੂੰ ਜਾਣਦਾ, ਪਰ ਮੈਂ ਬਹੁਤ ਪਰਸਨਲੀ ਲੈਵਲ 'ਤੇ, because ਮੇਰੀ ਰਿਸ਼ਤੇਦਾਰੀ ਹੈ ਉਹਨਾਂ ਨਾਲ, ਤਾਂ ਮੈਂ ਆਪਣੇ ਮਾਮਾ ਜੀ ਵੜਿੰਗ ਸਾਹਿਬ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੀ ਹਾਂ ਕਿ ਉਹਨਾਂ ਦਾ ਜਿਹੜਾ ਸੁਭਾਅ ਹੈ ਉਹ ਥੋੜ੍ਹੇ ਜਿਹੇ you can say ਗਰਮੀ 'ਚ ਬੋਲ ਜਾਂਦੇ ਆ, ਬਟ ਉਹ ਬਹੁਤ ਹੀ ਨਾਈਸ ਮੈਨ ਆ, ਬਹੁਤ ਚੰਗੇ ਇਨਸਾਨ ਹੈ, ਜੋ ਕਿ ਜਿਹੜੀਆਂ ਵੋਟਾਂ ਹੈਗੀਆਂ ਜੀ ਲੋਕਾਂ ਤੋਂ ਆਪਾਂ ਲੈਣੀਆਂ ਅਤੇ ਆਪਾਂ ਵੋਟਾਂ ਲੋਕਾਂ ਤੋਂ ਇਸੇ ਬਿਹਾਫ 'ਤੇ ਲੈ ਸਕਦੇ ਕਿ ਲੋਕਾਂ ਦੇ ਕੰਮ ਕਰਾਉਣੇ, ਉਹਨਾਂ ਨਾਲ ਮਾੜੇ ਚੰਗੇ ਟਾਈਮ ਖੜ੍ਹਨਾ, ਜੋ ਕਿ ਵੜਿੰਗ ਸਾਹਿਬ ਦੀ ਬਹੁਤ ਵੱਡੀ ਖਾਸੀਅਤ ਹੈ। ਹਰ ਬੰਦੇ ਨਾਲ ਉਹ ਬਹੁਤ ਹਿੱਕ ਤਾਣ ਕੇ ਹਰੇਕ ਨਾਲ ਖੜ੍ਹਦੇ ਆ, ਜੋ ਸਾਨੂੰ ਉਹਨਾਂ ਦੀ ਆਦਤ ਬਹੁਤ ਪਸੰਦ ਆ। ਜਿੰਨਾ ਜਿਨ੍ਹਾਂ ਦਾ ਉਹ ਹੱਥ ਫੜਦੇ ਆ ਅਤੇ ਉਹਨਾਂ ਨਾਲ ਉਹ ਪੂਰੇ ਵੀ ਉਤਰਦੇ ਆ। ਸੋ ਮੈਂ ਬਹੁਤ ਵਧਾਈ ਦੀ ਪਾਤਰ ਹਾਂ ਅੱਜ ਖੁਦ ਵੀ ਅਤੇ ਸਾਰੇ ਆਪਣੇ ਵਰਕਰ ਸਾਹਿਬਾਨਾਂ ਦੀ, ਅਤੇ ਬਹੁਤ ਧੰਨਵਾਦੀ ਵੀ ਹਾਂ। Thank you.
ਰਾਏ ਵੜਿੰਗ ਬਾਰੇ ਇੱਕ ਗੱਲ ਕਹਿਤੀ ਸੀਗੀ, ਕਹਿੰਦੇ ਨਿਸ਼ਾਨੇ ਬੜੇ ਸਾਧੇ ਗਏ ਆ ਤੇ ਇਲੈਕਸ਼ਨਾਂ ਤੋਂ ਐਨ ਅ, ਜਦੋਂ ਪਹਿਲਾਂ ਜਦੋਂ ਖਤਮ ਹੋਈ ਕਮੈਂਟ ਉਦੋਂ ਕਹਿਤਾ ਸੀਗਾ, ਕਹਿੰਦੇ ਆਖੇ ਸਮਰਥਨ ਦੇਤਾ ਆਮ ਆਦਮੀ ਪਾਰਟੀ ਦੇ ਪੱਪੀ ਜੀ।
ਨਹੀਂ ਜੀ, ਬਿਲਕੁਲ ਨਹੀਂ ਜੀ, ਕੋਈ ਸਮਰਥਨ ਨਹੀਂ ਦਿੱਤਾ। ਪੰਜਾਬ ਵਿੱਚ ਨਹੀਂ ਇਹੋ ਜਿਹੀ ਕੋਈ ਗੱਲ ਹੈਗੀ, ਕੋਈ ਸਮਰਥਨ ਨਹੀਂ ਕਿਸੇ ਨੇ ਦਿੱਤਾ। ਬਾਕੀ ਵੜਿੰਗ ਸਾਹਿਬ ਨੂੰ ਚੈਲੰਜਸ ਬਹੁਤ ਪਸੰਦ ਹੈ ਜੀ। ਜਿਹੜੀ ਸੀਟ ਇੱਕ ਲਾਸਟ 'ਤੇ, ਮਤਲਬ ਕਿ ਕੋਈ ਐਸਟੀਮੇਟ ਵੀ ਹੈ ਨਹੀਂ ਸੀ ਕਿ ਵੜਿੰਗ ਸਾਹਿਬ ਲੁਧਿਆਣੇ ਜਾਣਗੇ, ਕਿਉਂਕਿ ਹਾਈ ਕਮਾਂਡ ਦਾ ਹੀ ਅੱਗੋਂ ਮੈਸੇਜ ਲੱਗਿਆ ਕਿ ਤੁਸੀਂ ਲੁਧਿਆਣੇ ਤੋਂ ਇਲੈਕਸ਼ਨ ਲੜ ਰਹੇ ਆ। ਹਾਲਾਂਕਿ ਉਹਨਾਂ ਨੇ ਲੋਕਾਂ ਬਾਰੇ ਜ਼ਿਆਦਾ ਸੋਚਿਆ ਅਤੇ ਆਪਦੇ ਬਾਰੇ ਘੱਟ ਸੋਚਦੇ ਆ ਉਹ। ਦੇਖੋ, ਉਹ ਉਹਨਾਂ ਨੇ ਅੰਮ੍ਰਿਤਾ ਵੜਿੰਗ ਜੀ ਨੂੰ ਸੀਟ ਨਹੀਂ ਦਿੱਤੀ ਕਿਉਂਕਿ ਉਹ ਉਹ ਜਿਹੜਾ ਸਭ ਕੁਛ ਹੈ ਉਹ ਘਰ ਦੇ ਵਿੱਚ ਨਹੀਂ ਕਰਨਾ ਚਾਹੁੰਦੇ, ਉਹ ਸਭ ਲੋਕਾਂ ਨੂੰ ਮੌਕਾ ਦੇਣਾ ਚਾਹੁੰਦੇ ਆ ਔਰ ਜਿਹੜੇ ਵਰਕਰ ਉਹਨਾਂ ਦੇ ਨਾਲ ਮਿਹਨਤ ਕਰਦੇ ਆ ਉਹਨਾਂ ਦੀ ਬਹੁਤ ਕਦਰ ਕਰਦੇ ਆ। ਸੋ ਮੈਨੂੰ ਇਹਨਾਂ ਉਹਨਾਂ ਦੀ ਇਹੀ ਖਾਸੀਅਤ ਪਸੰਦ ਹੈ ਵੀ ਉਹ ਮਤਲਬ ਲੋਕਾਂ ਦਾ ਬਹੁਤ ਜ਼ਿਆਦਾ ਸਾਥ ਦਿੰਦੇ ਆ।
ਫਿਰੋਜ਼ਪੁਰ ਦੀ ਸੀਟ ਨੂੰ ਕਿਵੇਂ ਦੇਖਦੇ ਹੋ? ਸ਼ੇਰ ਸਿੰਘ ਘਬਾਇਆ ਨੇ ਜਿੱਤ ਹਾਸਲ ਕੀਤੀ ਆ, ਹਾਲਾਂਕਿ ਅ, ਕਾਫੀ ਸਮਾਂ ਲੱਗ ਗਿਆ, ਅਕਾਲੀ ਦਲ ਹੀ ਇੱਥੇ ਅ, ਰਿਹਾ ਹੈਗਾ ਤੇ ਅ, ਬੜਾ ਸਮਾਂ ਲੱਗ ਗਿਆ।
ਬਿਲਕੁਲ ਜੀ, ਸ਼ੇਰ ਸਿੰਘ ਘੁਬਾਇਆ ਜੀ ਇੱਕ ਬਹੁਤ ਨੇਕ ਇਨਸਾਨ ਹੈ ਜੀ, ਬਹੁਤ ਚੰਗੇ ਇਨਸਾਨ ਹੈ ਉਹ। ਉਹ ਹਰ ਇੱਕ ਨਾਲ ਖੜ੍ਹਦੇ ਆ, ਮਤਲਬ ਬਹੁਤ ਹੀ ਭਲੇ ਇਨਸਾਨ ਹੈ ਉਹ। ਦੇਖੋ, ਇੱਕ ਜਿੱਤ ਪ੍ਰਾਪਤ ਕਰਨੀ, ਉਹ ਵੀ ਪੱਚੀ ਸਾਲਾਂ ਬਾਅਦ ਕਾਂਗਰਸ ਪਾਰਟੀ ਨੂੰ, ਇਹ ਇੱਕ ਬਹੁਤ ਵੱਡੀ ਵਿਕਟਰੀ ਹੈ ਜੀ ਕਾਂਗਰਸ ਪਾਰਟੀ ਲਈ। ਬਾਕੀ ਘੁਬਾਇਆ ਸਾਹਿਬ ਨੇ ਬਹੁਤ ਮਿਹਨਤ ਕੀਤੀ ਹੈ ਜੀ, ਬਹੁਤ ਹੀ। ਜਿੰਨੇ ਜਿੰਨੀ ਲੇਟ ਉਹਨਾਂ ਨੂੰ ਟਿਕਟ ਮਿਲੀ ਹੈ, ਇਸ ਹਿਸਾਬ ਨਾਲ ਤਾਂ ਜਿਹੜਾ ਰਿਜ਼ਲਟ ਹੈ ਉਹ ਉਹ ਇੰਨਾ ਚੰਗਾ ਦਿਖ ਨਹੀਂ ਰਿਹਾ ਸੀ ਜੋ ਹੋਇਆ, ਬਟ ਲੋਕਾਂ ਨੇ ਵਿਸ਼ਵਾਸ ਦਿਵਾਇਆ ਇਹ ਜਿਤਾ ਕੇ ਘੁਬਾਇਆ ਸਾਹਿਬ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਜਿਹੜੇ ਲੋਕ ਹੈ ਘੁਬਾਇਆ ਸਾਹਿਬ ਨੂੰ ਬਹੁਤ ਪਿਆਰ ਕਰਦੇ ਹਾਂ ਤੇ ਅਸੀਂ ਉਹਨਾਂ ਦੀ ਬਹੁਤ ਇੱਜ਼ਤ ਕਰਦੇ ਹਾਂ। ਪਾਰਟੀਬਾਜ਼ੀ ਤੋਂ ਪਰੇ ਹੋ ਕੇ ਉਹਨਾਂ ਨੇ ਘੁਬਾਇਆ ਸਾਹਿਬ ਨੂੰ ਵੋਟਾਂ ਪਾ ਕੇ ਜਿਤਾਇਆ ਜੀ ਚੰਗੇ ਮਾਰਜਨ ਤੇ।
ਹਾਲਾਂਕਿ ਅ, ਮੁਕਾਬਲਾ ਬੜਾ ਫਸਵਾਂ ਸੀਗਾ, ਹਨਾ?
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਬਹੁਤ ਫਸਵਾਂ ਮੁਕਾਬਲਾ ਸੀਗਾ ਜੀ।
ਹੈ ਵੀ ਥੋੜੀ ਜਿਹੀ ਲੀਡ ਤੇ ਫਰਕ ਸੀ, ਕਦੇ ਹਜ਼ਾਰ ਕਦੇ ਸੌ ਕਦੇ।
ਹਾਂਜੀ ਜੀ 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 ਹਾਂਜੀ ਹਾਂਜੀ ਬਿਲਕੁਲ ਜੀ। Muktsar ਹਲਕੇ 'ਚ ਦੇਖੋ ਜੀ, ਕੋਈ ਵੀ ਮਤਲਬ ਸਾਡਾ ਇੰਚਾਰਜ ਨਹੀਂ ਹੈ ਕਾਂਗਰਸ ਪਾਰਟੀ the, but ਫਿਰ ਵੀ ਲੋਕਾਂ ਨੇ ਦੇਖੋ ਕਿੰਨੀ ਭਾਰੀ ਲੀਡ ਨਾਲ ਅੱਗੇ ਨਾਲੋਂ ਵੋਟ ਵੋਟ ਵਧਾ ਕੇ ਅਤੇ ਘੁਬਾਇਆ ਸਾਹਿਬ ਨੂੰ ਜਿਤਾਇਆ ਜੀ।
ਤਾਂ ਅ, ਸ਼੍ਰੀ Muktsar ਸਾਹਿਬ ਦੇ ਅ, ਰਾਜਾ ਵੜਿੰਗ ਦੇ ਜੋ ਜੱਦੀ ਘਰ ਨੇ, ਉੱਥੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ। ਦੇਖ ਸਕਦੇ ਹੋ ਕਿ ਅੱਜ ਅ, ਵਰਕਰ ਵਰਕਰ ਨਹੀਂ ਕਵਾਂਗੇ, ਟੀਮ ਕਵਾਂਗੇ, ਕਿਉਂਕਿ ਅ, ਜਦ ਅ, ਇਲੈਕਸ਼ਨ ਹੋ ਰਹੇ ਸਨ ਤਾਂ ਇਹਨਾਂ ਨੇ ਵੀ ਬੜੀ ਮਿਹਨਤ ਕੀਤੀ ਆ। ਤਾਂ ਅ, ਜੋ ਅੱਜ ਅ, ਪੰਜਾਬ ਪ੍ਰਧਾਨ ਨੇ ਜੋ ਅ, ਅਮਰਿੰਦਰ ਸਿੰਘ ਰਾਜਾ ਵੜਿੰਗ, ਬੜੀ ਵੱਡੀ ਜਿੱਤ ਹਾਸਲ ਉਹਨਾਂ ਨੇ ਕੀਤੀ ਆ। ਤਾਂ ਉਸ ਦੇ ਨਾਲ ਹੀ ਜੋ ਫਿਰੋਜ਼ਪੁਰ ਦੀ ਲੋਕ ਸਭਾ ਸੀਟ ਆ, ਘੁਬਾਇਆ, ਸ਼ੇਰ ਸਿੰਘ ਘੁਬਾਇਆ, ਤਾਂ ਉਹਨਾਂ ਨੇ ਵੀ ਇੱਥੋਂ ਜਿੱਤ ਹਾਸਲ ਕੀਤੀ ਆ। ਹਾਲਾਂਕਿ ਜੋ ਮੁਕਾਬਲਾ ਬੜਾ ਫਸਵਾਂ ਸੀਗਾ, ਤਾਂ ਅ, ਜੇਕਰ ਦੇਖਿਆ ਜਾਂਦਾ ਸੀਗਾ ਤਾਂ ਪਹਿਲਾਂ ਸ਼ੇਰ ਸਿੰਘ ਘੁਬਾਇਆ ਅੱਗੇ ਚੱਲ ਰਹੇ ਸਨ, ਤਾਂ ਉਸ ਤੋਂ ਬਾਅਦ ਅ, ਨਰਦੇਵ ਸਿੰਘ ਬੌਬੀ ਮਾਨ ਵੀ ਅੱਗੇ ਆਏ, ਉਸ ਤੋਂ ਬਾਅਦ ਅ, ਰਾਣਾ ਸੋਢੀ ਨੇ ਜੋ ਬੀਜੇਪੀ ਦੇ, ਉਹ ਵੀ ਅ, ਅੱਗੇ ਚੱਲ ਰਹੇ ਸਨ। ਤਾਂ ਉਸ ਤੋਂ ਬਾਅਦ ਫਿਰ ਸ਼ੇਰ ਸਿੰਘ ਘੁਬਾਇਆ ਇੱਕ ਅ, ਪਿੱਛੇ ਦੂਜੇ ਨੰਬਰ ਤੇ ਹੋ ਜਾਂਦੇ ਨੇ, ਤੇ ਇਸ ਤੋਂ ਬਾਅਦ ਇੱਕਦਮ ਹਵਾ ਦਾ ਰੁੱਖ ਬਦਲਦਾ ਬਦਲਦਾ ਤੇ ਉਸ ਤੋਂ ਬਾਅਦ ਉਹ ਪਹਿਲੇ ਨੰਬਰ ਤੇ ਰਹਿੰਦੇ ਨੇ ਤੇ ਉਸ ਤੋਂ ਬਾਅਦ ਜਿੱਤ ਹਾਸਲ ਕਰਦੇ ਨੇ। ਤਾਂ ਉਹਨਾਂ ਦੀ ਖੁਸ਼ੀ ਦੇ ਵਿੱਚ ਅੱਜ ਲੱਡੂ ਵੰਡ ਕੇ ਉਹਨਾਂ ਦੀ ਟੀਮ ਵਰਕਰਾਂ ਦੇ ਵੱਲੋਂ, ਸਮਰਥਕਾਂ ਦੇ ਵੱਲੋਂ ਇੱਥੇ ਖੁਸ਼ੀ ਜ਼ਾਹਿਰ ਕੀਤੀ ਜਾ ਰਹੀ ਹੈ। ਹਾਲਾਂਕਿ ਜੋ ਪ੍ਰੋਗਰਾਮ ਇੱਥੇ ਕੀਤਾ ਜਾ ਰਿਹਾ, ਬਿਲਕੁਲ ਸਿੰਪਲ ਕੀਤਾ ਜਾ ਰਿਹਾ। ਤਾਂ ਇਹਨਾਂ ਦਾ ਕਹਿਣਾ ਕਿ ਅ, ਜੋ ਸ਼ਹੀਦਾਂ ਦੇ ਦਿਨ ਚੱਲ ਰਹੇ ਨੇ, ਤਾਂ ਉਸ ਦੇ ਕਾਰਨ ਅ, ਅਕਾਲ ਤਖਤ ਦੇ ਜਥੇਦਾਰ ਦਾ ਹੁਕਮ ਸੀ ਕਿ ਢੋਲ ਨਾ ਵਜਾਏ ਜਾਣ, ਅਜਿਹਾ ਪ੍ਰੋਗਰਾਮ ਨਾ ਕੀਤਾ ਜਾਵੇ, ਤਾਂ ਉਸ ਦੇ ਚੱਲਦਿਆਂ ਇਹਨਾਂ ਦੇ ਵੱਲੋਂ ਸਿੰਪਲ ਆ ਜੋ ਪ੍ਰੋਗਰਾਮ ਕੀਤਾ ਗਿਆ। ਸ਼੍ਰੀ Muktsar ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।